ਸਿਰ ਨਾ ਢੱਕਣ ਕਰਕੇ ਟਿੱਲਾ ਬਾਬਾ ਫਰੀਦ ਗੁਰਦੁਆਰੇ ਦੇ ਸੇਵਾਦਾਰਾਂ ਨੇ ਇਹਨਾਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਪੁਲਿਸ ਨੂੰ ਦਿੱਤਾ ਤੇ ਪੁਲਿਸ ਨੇ ਵੀ ਇਹਨਾਂ ਦੀ ਕੁੱਟਮਾਰ ਕੀਤੀ।
ਗੁਰਦੁਆਰੇ ਤੋਂ ਕਤਵਾਲੀ ਲੈ ਗਏ। ਕਤਵਾਲੀ ਦੇ ਵਿੱਚ ਇਹਨਾਂ ਨੂੰ ਡਿਪਟੀ ਸ਼ਮਸ਼ੇਰ ਨੇ ਥੱਪੜ ਮਾਰੇ ਆ। ਇਹਨਾਂ ਦੀ ਬੇਟੀ ਕੋਲੇ ਆ, ਇਹਨਾਂ ਨੂੰ ਬੇਸ਼ੱਕ ਪੁੱਛਿਆ ਜਾਵੇ, ਉਹ ਚੀਕਾਂ ਮਾਰਨ ਲੱਗ ਗਈ, ਉਹਨੂੰ ਬਾਹਰ ਕੱਢ ਦਿੱਤਾ। ਉਦੋਂ ਬਾਅਦ ਕਹਿੰਦਾ ਡਿਪਟੀ ਸ਼ਮਸ਼ੇਰ ਵੀ ਜੇ ਤੁਸੀਂ ਇਹਦੀ ਅੱਗੇ ਕਿਸੇ ਕੋਲ ਗੱਲ ਕੀਤੀ ਤਾਂ ਮੈਂ ਬੇਅਦਬੀ ਦਾ ਪਰਚਾ ਤੁਹਾਡੇ ਤੇ ਪਾ ਦੂੰਗਾ।
ਫਿਰ ਉਹਨਾਂ ਨੇ ਕਤਵਾਲੀ 'ਚ ਫੜਾਤਾ। ਕਤਵਾਲੀ ਵਾਲਿਆਂ ਨੇ DSP Shamsher, ਉਹਨਾਂ ਨੇ ਕੁੱਟਮਾਰ ਕੀਤੀ।
ਤੇ ਹੁਣ ਜਿਹੜੀ ਕੁੱਟਮਾਰ ਦੀ ਵੀਡੀਓ ਕਲਿੱਪ ਆ ਤੁਹਾਨੂੰ ਅਸੀਂ ਪੇਸ਼ ਕਰ ਦਿੰਨੇ ਆ, ਪਰਿਵਾਰ ਖੜਾ। ਉਸ ਤੋਂ ਬਾਅਦ ਮੈਂ ਕੰਟਰੋਲ ਰੂਮ ਤੇ ਸਾਰੇ ਅਫਸਰਾਂ ਨੂੰ ਦੱਸਿਆ ਵੀ 6 ਜੀ ਪਰਿਵਾਰ ਦੇ ਗਏ ਆ, ਕਿਸੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਰਾ ਵੀਡੀਓ ਕਲਿੱਪ, ਫੋਟੋ, ਸਾਰਾ ਅਸੀਂ ਰਿਕਾਰਡ ਪੇਸ਼ ਕੀਤਾ, ਇਹਨਾਂ ਨੇ ਜਾਣ ਬੁੱਝ ਕੇ ਗਾਇਬ ਕਰ ਦਿੱਤਾ। ਇਸ ਇਨਸਾਫ ਦੀ ਖਾਤਰ ਮੈਨੂੰ ਭਾਵੇਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਣਾ ਪਵੇ, ਪਰਚਾ ਦਰਜ ਕਰਾਵਾਂਗੇ।
ਸਾਡੇ ਨਾਲ ਨੇ ਮੈਡਮ ਕੁਲਵਿੰਦਰ ਕੌਰ ਬਰਾੜ, ਚੰਡੀਗੜ੍ਹ। ਇਹ ਕਾਰਕੁਨ ਨੇ, ਐਕਟਿਵਿਸਟ ਨੇ। ਇਸ ਗਰੀਬ ਪਰਿਵਾਰ ਦਾ ਕੇਸ 2024 ਤੋਂ, ਕਿਹੜੇ ਮਹੀਨੇ ਤੋਂ ਜੀ?
2024 ਦੇ ਜੀ ਕੋਈ 12/4/24 ਤੋਂ ਜੀ।
ਅਪ੍ਰੈਲ 2024 ਤੋਂ ਇਸ ਗਰੀਬ ਪਰਿਵਾਰ ਦਾ ਇਹ ਕੇਸ ਲੜ ਰਹੇ ਨੇ। ਇਹ ਮਲਕੀਤ ਮੇਰੇ ਸੱਜੇ ਹੱਥ ਨੇ, ਜਿਨ੍ਹਾਂ ਨੂੰ ਪੁਲਿਸ ਨੇ ਵੀ ਮਾਰਿਆ ਕੁੱਟਿਆ। ਉਸ ਤੋਂ ਪਹਿਲਾਂ ਗੁਰਦੁਆਰੇ ਦੇ ਸਾਹਮਣੇ ਇਹਨਾਂ ਨੂੰ ਗੁਰਦੁਆਰੇ ਦੇ ਸੇਵਾਦਾਰਾਂ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਔਰ ਇਹਨਾਂ ਨੂੰ ਅਧਮਰਾ ਛੱਡ ਦਿੱਤਾ ਗਿਆ ਸੀ। ਇਹਨਾਂ ਦਾ ਮੈਡੀਕਲ ਵੀ ਹੋਇਆ। ਫਿਰ 2024, ਅਪ੍ਰੈਲ 2024 ਤੋਂ ਲੈ ਕੇ ਅੱਜ ਤਕਰੀਬਨ 2 ਸਾਲ ਹੋਣ ਜਾ ਰਹੇ ਨੇ ਔਰ Punjab State Human Rights Commission ਦੋ ਪੁਲਿਸ ਵਾਲਿਆਂ ਦੇ ਖਿਲਾਫ ਔਰ ਜਿਹੜੇ ਅਕਿਊਜ਼ ਸੀ, ਜਿਹੜੇ ਦੋਸ਼ੀ ਗੁਰਦੁਆਰੇ ਦੇ ਸੇਵਾਦਾਰ ਜਿਨ੍ਹਾਂ ਨੇ ਇਹਨਾਂ ਨੂੰ ਕੁੱਟਿਆ, ਉਹਨਾਂ ਦੇ ਖਿਲਾਫ ਕੇਸ ਚੱਲ ਰਿਹਾ ਹੈ Punjab State Human Rights Commission. ਅਸੀਂ ਪਹਿਲਾਂ ਗੱਲ ਕਰਾਂਗੇ ਕਾਰਕੁਨ ਮੈਡਮ ਬਰਾੜ ਨਾਲ। ਮੈਡਮ ਬਰਾੜ ਸਾਹਿਬ, ਇਹ ਸਾਰਾ ਮਸਲਾ ਦੱਸੋ ਤੁਸੀਂ ਕੀ ਹੈ।
ਬੇਨਤੀ ਹੈ ਕਿ ਮੈਂ ਤਾਂ ਇੱਕ ਵੀਡੀਓ ਕਲਿੱਪ ਚੱਲ ਰਿਹਾ ਸੀ, ਠੀਕ ਹੈ, ਉਹਦੇ ਵਿੱਚ ਦੇਖਿਆ ਇੱਕ ਵਿਅਕਤੀ ਦੀ ਬਹੁਤ ਕੁੱਟਮਾਰ ਹੋ ਰਹੀ ਸੀਗੀ ਗੁਰਦੁਆਰੇ ਦੇ ਸੇਵਾਦਾਰਾਂ ਵੱਲੋਂ 2024 ਦੇ ਵਿੱਚ।
2024 ਚ।
ਮੈਂ ਅਚਾਨਕ ਹੀ ਮੋਬਾਈਲ ਤੇ ਦੇਖਿਆ ਤੇ ਮੈਂ ਇੱਕਦਮ ਉਸ ਤੋਂ ਉਸੇ ਵੇਲੇ ਉਹ ਵੀਡੀਓ ਕਲਿੱਪ ਡੀਸੀ ਸਾਹਿਬ ਫਰੀਦਕੋਟ ਮੌਜੂਦਾ ਔਰ ਐਸਐਸਪੀ ਹਰਜੀਤ ਜੀ ਮੌਜੂਦਾ ਨੂੰ ਆਪਣੇ WhatsApp ਦੇ ਰਾਹੀਂ ਕੋਈ ਦੇਰ ਲੇਟ ਰਾਤ ਤੋਂ ਮੈਂ ਉਹਨਾਂ ਨੂੰ ਭੇਜਿਆ ਔਰ ਮੈਸੇਜ ਕੀਤਾ ਕਿ ਪਤਾ ਕਰੋ ਵਿਅਕਤੀ ਕੌਣ ਹੈ, ਇਹਦੀ ਕੁੱਟਮਾਰ ਹੋਈ ਹੈ, ਇਹਦੀ ਮੈਡੀਕਲ ਹੈਲਪ ਇਹਨੂੰ ਦਿੱਤੀ ਜਾਵੇ। ਨੰਬਰ 2 ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਵੀ ਵਿਅਕਤੀ ਦੀ ਕੁੱਟਮਾਰ ਨਾ ਹੋਵੇ। ਨੰਬਰ 2 ਤੇ ਉੱਥੇ ਪੁਲਿਸ ਦੀ ਡਿਊਟੀ ਲਾਈ ਜਾਵੇ, ਚੌਂਕੀ ਬਿਠਾਈ ਜਾਵੇ ਤੇ ਕਿਸੇ ਵੀ ਵਿਅਕਤੀ ਨੂੰ ਨਾ ਕੁੱਟਿਆ ਮਾਰਿਆ ਜਾਵੇ। ਮੇਰਾ ਇਹਨਾਂ ਨਾਲ ਕੋਈ ਮਨਸ਼ਾ ਕਿਸੇ ਨਾਲ ਨਹੀਂ ਸੀ, ਨਾ ਹੀ ਮੈਂ ਇਹਨਾਂ ਨੂੰ ਜਾਣਦੀ ਸੀ ਪਰਿਵਾਰ ਨੂੰ। ਮੈਂ ਉਸ ਤੋਂ ਬਾਅਦ ਅਗਲੇ ਦਿਨ ਫਿਰ ਮੈਂ ਦੋ ਤਿੰਨ ਵਾਰੀ ਫਿਰ ਮੈਸੇਜ ਕੀਤਾ, ਫਿਰ ਮੈਂ ਗੱਲ ਵੀ ਕੀਤੀ।
ਲੱਭਿਆ ਕਿਵੇਂ ਤੁਸੀਂ ਇਹਨਾਂ ਨੂੰ, ਲੱਭਿਆ ਕਿਵੇਂ?
ਹਾਂ, ਉਹ ਲੱਭਿਆ ਕੀ ਜੀ ਇਹਨਾਂ ਨੇ, ਮੈਂ ਫਿਰ ਕੰਪਲੇਂਟ ਪਾਈ ਜੀ ਇਹਨਾਂ ਨੂੰ, ਠੀਕ ਹੈ। ਕੰਪਲੇਂਟ ਪਾਉਣ ਤੋਂ ਬਾਅਦ ਹਜੇ ਮੈਂ ਕੰਪਲੇਂਟ ਨਹੀਂ ਜੀ, ਮੈਂ ਪਹਿਲਾਂ ਫਰੀਦਕੋਟ ਡੀਸੀ ਸਾਹਿਬ ਨੂੰ ਪਰਸਨਲੀ, ਐਸਐਸਪੀ ਸਾਹਿਬ ਨੂੰ ਦੇ ਕੇ ਆਈ।
ਤੁਸੀਂ ਹਿਊਮਨ ਰਾਈਟਸ ਕਮਿਸ਼ਨ ਪਾਈ ਕੰਪਲੇਂਟ?
ਇਸ ਸਭ ਚ ਆਈਜੀ ਸਾਹਿਬ ਉਹਨਾਂ ਨੂੰ ਵੀ ਇਸ ਮੈਟਰ ਦਾ, ਸੰਧੂ ਸਾਹਿਬ ਉਹਨਾਂ ਨੂੰ ਪੂਰਾ ਪਤਾ 1.5 ਸਾਲ ਤੋਂ, 2 ਸਾਲ ਤੋਂ।
ਜੀ।
ਉਸ ਤੋਂ ਬਾਅਦ ਮੈਂ ਹਜੇ ਐਪਲੀਕੇਸ਼ਨ ਦੇ ਕੇ, ਡੀਸੀ ਸਾਹਿਬ ਨਾਲ ਗੱਲ ਕਰਕੇ, ਡਾਇਰੀ ਕਰਾ ਕੇ, ਐਪਲੀਕੇਸ਼ਨ ਦੇ ਕੇ, ਤੇ ਮੈਨੂੰ ਲੱਗਦਾ ਵੀ ਮੈਂ ਫਰੀਦਕੋਟ ਤੋਂ ਹਜੇ ਮੁੱਦਕੀ ਕ੍ਰੋਸ ਨਹੀਂ ਕੀਤੀ ਸੀਗੀ, ਤਾਂ ਮੈਨੂੰ ਇੱਕ ਕਾਲ ਆਈ ਕਿਸੇ ਵਿਅਕਤੀ ਦੀ ਕਿ ਮੈਡਮ ਬਰਾੜ, ਤੁਸੀਂ ਕੋਈ ਬਾਬਾ ਫਰੀਦ ਦੇ ਸੇਵਾਦਾਰ ਦੇ ਖਿਲਾਫ ਕੋਈ ਕੰਪਲੇਂਟ ਕੀਤੀ ਹੈ?
ਹੂੰ ਹੂੰ
ਮੈਂ ਕਿਹਾ, ਮੈਨੂੰ ਥੋੜ੍ਹਾ ਐਂ ਲੱਗਿਆ ਪਤਾ ਨਹੀਂ ਕਿਹਦਾ ਫੋਨ ਹੈ। ਉਸ ਤੋਂ ਬਾਅਦ ਮੈਂ ਪਹਿਲਾ ਪੁਆਇੰਟ ਤੇ ਪੁੱਛਣਾ ਚਾਹੁੰਦਾ ਵੀ ਜਿੰਨਾ ਚਿਰ ਆਫੀਸਰ ਦੇ ਸਾਈਨ ਨਾ ਹੋਣ ਤਾਂ ਉਹ ਲੈਟਰ ਬਾਹਰ ਦੂਸਰੀ ਧਿਰ ਕੋਲ ਕਾਪੀ ਕਿਵੇਂ ਚਲੀ ਗਈ? ਠੀਕ ਹੈ। ਅਗਲੀ ਗੱਲ, ਵਿਅਕਤੀ ਨੂੰ ਕੁੱਟਿਆ ਮਾਰਿਆ ਗਿਆ। ਜਦੋਂ ਇਹਨਾਂ ਨੇ ਉਹ ਰਾਜੀਨਾਮਾ ਵਿੱਚ ਲਾਤਾ, ਮੇਰੀਆਂ ਸਾਰੀਆਂ ਦਰਖਾਸਤਾਂ ਇਹਨਾਂ ਨੇ ਫਾਈਲ ਕਰਾਤੀਆਂ ਤੇ ਨਾਲੇ ਮੈਨੂੰ 1.5 ਸਾਲ ਮੈਂ ਗੇੜੇ ਕੱਢਦੀ ਰਹੀ ਫਰੀਦਕੋਟ ਦੇ, ਤੇ ਮੈਨੂੰ ਇਹ ਕਹਿੰਦੇ ਰਹੇ ਉੱਥੋਂ ਦੇ ਵੀ ਇਹਨਾਂ ਨੇ ਕੀ ਕਰ ਲਿਆ, ਇਹਨਾਂ ਨੇ ਕੀ ਕਰ ਲਿਆ। ਮੈਂ ਜਿਹੜਾ ਰਾਜੀਨਾਮਾ ਸੀਗਾ ਉਹਦੇ ਸਬੰਧ 'ਚ ਪਿੰਡ ਭੁੱਲੂ ਵਾਲਾ ਸੀ, ਮੈਂ ਸੰਪਰਕ ਕੀਤਾ, ਇਹਨਾਂ ਦਾ ਨੰਬਰ ਲਿਆ ਜੀ, ਮਾਤਾ ਜੀ ਨਾਲ ਗੱਲ ਹੋਈ, ਇਹਨਾਂ ਨੇ ਮੈਨੂੰ ਦੱਸਿਆ ਕਿ ਹਾਂ, ਸਾਡੇ ਬੇਟੇ ਦੀ ਇਸ ਤਰ੍ਹਾਂ ਕੁੱਟਮਾਰ ਕੀਤੀ ਇਹਨਾਂ ਨੇ। ਉਸ ਤੋਂ ਬਾਅਦ ਦਰਖਾਸਤਾਂ ਦੇਈ ਗਏ, ਦਬਾਈ ਗਏ, ਦਬਾਈ ਗਏ। ਮਨੁੱਖੀ ਅਧਿਕਾਰ 'ਚ ਇੱਥੇ ਪਹੁੰਚੀ ਲੈਟਰ, ਇਹਨਾਂ ਤੋਂ ਸਾਨੂੰ ਇਨਸਾਫ ਮਿਲਿਆ। ਸਮਾਂ ਬਹੁਤ ਲੱਗਿਆ, ਇਨਸਾਫ ਮਿਲਿਆ। ਤਾਂ ਹੁਣ 29 ਤਰੀਕ ਨੂੰ ਇਹਨਾਂ ਦੇ ਘਰ ਦੋ ਮੁਲਾਜ਼ਮ ਗਏ ਆ, ਗੁਰਦਿੱਤ ਸਿੰਘ ASI ਤੇ ਪਰਮਿੰਦਰ ਸਿੰਘ ਹੌਲਦਾਰ।
ਹੂੰ
ਇਹਨਾਂ ਕੋਲੋਂ ਪਲੇਨ ਪੇਪਰ ਤੇ ਸਾਈਨ ਕਰਵਾ ਲਏ ਉਹਨਾਂ ਨੇ।
ਇਸ 29 ਨੂੰ?
ਇਸ 29 ਨੂੰ ਜੀ, 29 ਜਨਵਰੀ ਨੂੰ।
29 ਜਨਵਰੀ।
ਇਹਨਾਂ ਮੈਨੂੰ ਕਾਲ ਕੀਤੀ ਲੜਕੀ ਸਤਬੀਰ ਨੇ ਆਪਣੇ ਮੋਬਾਈਲ ਤੋਂ ਨੰਬਰ 9 ਵੀ ਮੈਡਮ ਜੀ, ਸਾਡੇ ਕੋਲੋਂ ਇੱਕ ਪੁਲਿਸ ਵਾਲੇ ਦੋ ਜਾਣੇ ਆਏ ਆ, ਧੱਕੇ ਨਾਲ ਸਾਈਨ ਕਰਵਾ ਕੇ ਲੈ ਗਏ। ਮੈਂ ਕਿਹਾ ਵੀ ਤੁਸੀਂ ਸਾਈਨ ਕਿਉਂ ਕੀਤੇ? ਕਹਿੰਦੇ ਉਹ ਕਹਿੰਦੇ ਤੁਹਾਨੂੰ ਚੱਕ ਕੇ ਲੈ ਜਾਵਾਂਗੇ। ਡਰਾਇਆ ਧਮਕਾਇਆ ਬੱਚਿਆਂ ਨੂੰ। ਉਸ ਤੋਂ ਬਾਅਦ ਮੈਂ ਆਪਣੇ ਮੋਬਾਈਲ ਤੋਂ 112 ਨੰਬਰ ਡਾਇਲ ਕੀਤੀ ਇਹਨਾਂ ਦੀ ਹੈਲਪ ਵਾਸਤੇ। 112 ਇਹਨਾਂ ਦੇ ਕੋਲੇ ਉੱਥੇ ਪਹੁੰਚੀ। ਉਸ ਤੋਂ ਬਾਅਦ ਪਤਾ ਲੱਗਾ ਕਿ ਗੁਰਦਿੱਤ ਸਿੰਘ ਸੀ ਤੇ ਹੌਲਦਾਰ ਪਰਮਿੰਦਰ ਸਿੰਘ ਜੀ ਸੀਗੇ। ਮੈਂ ਫਿਰ ਇੱਥੇ ਕੰਪਲੇਂਟ ਦਿੱਤੀ ਵੀ ਜੀ ਬੱਚੇ ਪ੍ਰੋਬਲਮ ਦੇ ਵਿੱਚ ਆਏ, ਇਹਨਾਂ ਨੂੰ ਕਿਉਂ, ਹਾਂ, ਬਾਈ ਨੇਮ, ਬਾਈ ਨੇਮ।
ਬਾਈ ਨੇਮ ਪੁਲਿਸ ਵਾਲਿਆਂ ਦੀ ਤੁਸੀਂ ਕੰਪਲੇਨ?
ਉਸ ਤੋਂ ਬਾਅਦ ਐਸਐਸਪੀ ਉਹਨਾਂ ਨੂੰ ਵੀ ਲੈਟਰ ਗਈ ਹੈ ਵੀ ਤੁਸੀਂ ਇਹਨਾਂ ਦਾ ਪਤਾ ਕਰੋ। ਅੱਜ ਆਏ ਸੀ ਸਾਡੇ ਸਤਿਕਾਰਯੋਗ ਡੀਐਸਪੀ ਸਾਹਿਬ ਤਰਲੋਚਨ ਜੀ ਤੇ ਸਰਦਾਰ ਜਗਤਾਰ ਸਿੰਘ ਜੀ ਆਏ ਆ। ਪਰ ਘਟਨਾ ਕਿਹਨੇ ਕੀਤੀ ਹੈ, ਜਦੋਂ ਘਟਨਾ ਦਾ ਮੁੱਦਾ ਹੈ, ਉਹ ਲੱਭਿਆ ਨਹੀਂ ਹੈਗਾ ਇਹਨਾਂ ਨੇ। ਡੀਐਸਪੀ ਸ਼ਮਸ਼ੇਰ ਨੇ ਇਹਨਾਂ ਨੂੰ, ਇਹ ਲੜਕੀ ਸੀ, ਗੁਰਦੁਆਰੇ ਤੋਂ ਕੋਤਵਾਲੀ ਲੈ ਗਏ, ਕੋਤਵਾਲੀ ਦੇ ਵਿੱਚ ਇਹਨਾਂ ਨੂੰ ਡਿਪਟੀ ਸ਼ਮਸ਼ੇਰ ਨੇ ਥੱਪੜ ਮਾਰੇ ਆ।
ਕਿਹਨੂੰ ਮਾਰੇ ਜੀ?
ਇਹ ਸਰਦਾਰ ਮਲਕੀਤ ਸਿੰਘ ਨੂੰ। ਇਹਨਾਂ ਦੀ ਬੇਟੀ ਕੋਲੇ ਆ, ਇਹਨਾਂ ਨੂੰ ਬੇਸ਼ੱਕ ਪੁੱਛਿਆ ਜਾਵੇ। ਉਹ ਚੀਕਾਂ ਮਾਰਨ ਲੱਗ ਗਈ, ਉਹਨੂੰ ਬਾਹਰ ਕੱਢ ਦਿੱਤਾ। ਉਦੋਂ ਬਾਅਦ ਕਹਿੰਦਾ ਡਿਪਟੀ ਸ਼ਮਸ਼ੇਰ ਵੀ ਜੇ ਤੁਸੀਂ ਇਹਦੀ ਅੱਗੇ ਕਿਸੇ ਕੋਲ ਗੱਲ ਕੀਤੀ ਤਾਂ ਮੈਂ ਬੇਅਦਬੀ ਦਾ ਪਰਚਾ ਤੁਹਾਡੇ ਤੇ ਪਾ ਦੂੰਗਾ। ਇਹ ਡਰਦੇ ਵਿਚਾਰੇ ਉਹ ਮੈਂ ਰਾਜੀਨਾਮਾ ਲਿਖਤਾ। ਹੁਣ ਕਿਹੜਾ ਗੁਰਿੰਦਰ ਮੋਹਨ ਨੇ ਰਾਜੀਨਾਮਾ ਦਫ਼ਤਰ ਦੇ ਵਿੱਚ ਬੈਠ ਕੇ ਲਿਖਾਇਆ ਗਿਆ। ਹੁਣ ਪਤਾ ਨਹੀਂ, ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਆਪਣੇ ਪਰਿਵਾਰ ਵਿੱਚ ਕਿਸੇ ਨੂੰ ਪ੍ਰਧਾਨਗੀ ਚੇਅਰਮੈਨੀ ਨਹੀਂ ਦੇ ਕੇ ਗਏ।
ਉਹ ਕੌਣ ਨੇ ਗੁਰਿੰਦਰ ਮੋਹਨ?
ਉਹਨਾਂ ਦੇ ਸਰਦਾਰ ਮਹੀਪਿੰਦਰ ਸਿੰਘ ਪੋਤਰਾ ਜੀ ਗੁਰਦੁਆਰਾ ਸਾਹਿਬ ਦੀ ਦੇਖ ਰੇਖ ਕਰ ਰਹੇ ਆ ਤੇ ਸਰਦਾਰ ਬਚਨ ਸਿੰਘ ਜੀ ਇਸ ਵੇਲੇ ਉਹਨਾਂ ਦੇ ਹਮ ਉਮਰ ਸੀ, ਉਹਨਾਂ ਨੂੰ ਉਹ ਆਪਣੇ ਵੱਡੇ ਬ੍ਰਦਰ ਸਮਝ ਕੇ ਉਹਨਾਂ ਨੂੰ ਉਹ ਪ੍ਰਧਾਨ ਐਲਾਨ ਕੇ ਗਏ ਹੈ।
ਇਹ ਬਾਬਾ ਫਰੀਦ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੋਇਆ ਸਾਰਾ।
ਬਾਬਾ ਫਰੀਦ ਦੇ ਜੀ, ਇਹ ਬਾਬਾ ਫਰੀਦ ਦਾ ਮੈਟਰ ਹੈ ਗੁਰਦੁਆਰਾ ਸਾਹਿਬ ਦਾ। ਹੁਣ ਨਾ ਤਾਂ ਰਪਟ ਪਾਈ ਹੈ ਗੁਰਿੰਦਰ ਮੋਹਨ ਦੀ ਜੀ, ਦੋ ਤਿੰਨ ਜਣਿਆਂ ਦੇ ਹੋਰ ਨਹੀਂ ਰਪਟ ਪਾਈ ਗਈ। ਇਹ ਤਾਂ ਪਰਚਾ ਦਰਜ ਹੋਣਾ ਚਾਹੀਦਾ ਸੀਗਾ।
ਤੇ ਹੁਣ ਜਿਹੜੀ ਕੁੱਟਮਾਰ ਦੀ ਵੀਡੀਓ ਕਲਿੱਪ ਆ, ਤੁਹਾਨੂੰ ਅਸੀਂ ਪੇਸ਼ ਕਰ ਦਿੰਨੇ ਆ। ਪਰਿਵਾਰ ਖੜਾ। ਹੁਣ ਇਹ ਵਿਚਾਰੇ 30 ਤਰੀਕ ਨੂੰ ਕਿ 29 ਦੀ ਰਾਤ ਨੂੰ ਇਹ ਆਪਣਾ ਵਿਚਾਰਿਆਂ ਦਾ ਗਰੀਬ ਪਰਿਵਾਰ ਆ, ਦੋ ਕਮਰੇ ਆ, ਕੋਈ ਦਰਵਾਜ਼ੇ ਨਹੀਂ ਲੱਗੇ ਇਹਨਾਂ ਦੇ। ਇਹ ਵਿਚਾਰੇ ਆਪਣਾ ਮਾੜਾ ਮੋਟਾ ਸਮਾਨ ਇਕੱਠਾ ਕਰਕੇ ਮੈਨੂੰ ਵੀਡੀਓ ਕਲਿੱਪ ਕਰਕੇ ਇਹਨਾਂ ਨੇ ਕਿਹਾ ਵੀ ਅਸੀਂ ਮੈਡਮ ਜੀ ਜਾ ਰਹੇ ਹਾਂ, ਸਾਨੂੰ ਡਰ ਲੱਗਦਾ ਪੁਲਿਸ ਤੋਂ।
29 ਤੋਂ ਬਾਅਦ?
29 ਦੀ, 30 ਦੀ, ਸ਼ਾਇਦ 29 ਦੇ ਦਰਮਿਆਨ।
ਜਦੋਂ ਇਹ ਜ਼ਬਰਦਸਤੀ ਥਾਣੇ ਲੈ ਕੇ ਗਏ ਇਹਨਾਂ ਨੂੰ?
ਹਾਂ, ਨਹੀਂ, ਜਦੋਂ ਸਾਈਨ ਕਰਾ ਕੇ ਲਏ।
ਸਾਈਨ ਕਰ।
ਹਾਂ, ਉਸ ਦਿਨ ਦੀ ਗੱਲ ਆ। ਉਸ ਤੋਂ ਬਾਅਦ ਮੈਂ ਕੰਟਰੋਲ ਰੂਮ ਤੇ ਸਾਰੇ ਅਫਸਰਾਂ ਨੂੰ ਦੱਸਿਆ ਵੀ ਇਦਾਂ ਦਾ ਗੱਲ ਆ, ਬੱਚਿਆਂ ਦੀ ਭਾਲ ਕਰੋ, ਬੱਚਿਆਂ ਦੀ ਪੜ੍ਹਾਈ ਆ, 6 ਜੀ ਪਰਿਵਾਰ ਦੇ ਗਏ ਆ। ਕਿਸੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਉਹਨਾਂ ਦੇ ਪ੍ਰਿੰਸੀਪਲ ਸਕੂਲ ਮੌਜੂਦਾ ਸਰਦਾਰ ਗੁਰਪਾਲ ਸਿੰਘ ਜੀ, ਗੋਪਾਲ ਕ੍ਰਿਸ਼ਨ ਜੀ ਸ਼ਾਇਦ ਉਹਨਾਂ ਦਾ ਨਾਮ ਹੈ, ਉਹਨਾਂ ਨੇ ਦੇਖ ਦੂਖ ਕਰਕੇ ਕਿਵੇਂ ਬੱਚੇ ਲਿਆਂਦੇ, ਆਪਣੇ ਸਕੂਲ 'ਚ ਸ਼ਰਨ ਦਿੱਤੀ। ਮੈਂ ਤੁਹਾਨੂੰ ਫੋਟੋ ਦੇ ਦਿੰਨੀ ਆ। ਉਹਨਾਂ ਨੇ ਆਪਣੇ ਸਕੂਲ ਦੇ ਵਿੱਚ ਬੱਚੇ ਰੱਖੇ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਆ। ਕੱਲ ਉਹਨਾਂ ਨੇ ਬੱਚੇ ਇੱਥੇ ਲੈਟਰ ਭੇਜ ਕੇ ਇੱਥੇ ਅੱਜ ਪੇਸ਼ ਕਰਵਾਏ ਆ।
ਲੁਕੋ ਕੇ ਰੱਖੇ ਬੱਚੇ ਪੁਲਿਸ ਤੋਂ?
ਪੁਲਿਸ ਤੋਂ ਲੁਕੋ ਕੇ ਰੱਖੇ ਜੀ, ਡਰਦੇ ਸੀ ਵੀ ਕੁਛ ਲਿਖਾਣ, ਪਹਿਲਾਂ ਵੀ ਲਿਖਾ ਲਿਆ ਸੀਗਾ। ਮਕਸਦ ਸਿਰਫ ਡੀਐਸਪੀ ਸ਼ਮਸ਼ੇਰ ਨੇ ਜੋ ਵੀ ਰਿਪੋਰਟ ਗਲਤ ਬਣਾਈ ਆ, ਉਹਦੇ ਤੇ ਬਣਦੀ ਕਾਰਵਾਈ। ਅੱਜ ਐਸਪੀ ਬਲਜੀਤ ਜੀ ਸੀ, ਉਹ ਵੀ ਨਹੀਂ ਆਏਗੇ। ਕਾਰਨ ਇਹ ਹੈ ਵੀ ਇਹਨਾਂ ਨੇ ਰਿਪੋਰਟ ਵਿੱਚ ਲਿਖਤਾ ਕਿ ਉੱਥੇ ਕੁੱਟਮਾਰ ਹੋਈ ਨਹੀਂ। ਜਿਹੜਾ ਵੀਡੀਓ ਕਲਿੱਪ ਆ, ਇਹ ਸਾਰਾ ਸਾਰੀ ਦਿਨੇ ਦੇਖਿਆ ਜਾਵੇ ਕਿ ਕੁੱਟਮਾਰ ਹੋਈ ਆ ਕਿ ਨਹੀਂ ਹੋਈ। ਇਹਨਾਂ ਦੋਨਾਂ ਪੁਲਿਸ ਵਾਲਿਆਂ ਨੂੰ ਅੱਜ ਬੁਲਾਇਆ ਸੀਗਾ, ਕਿਉਂਕਿ ਜਗਤਾਰ ਜੀ ਉਦੋਂ ਇੰਸਪੈਕਟਰ ਸੀਗੇ, ਉਹਨਾਂ ਨੇ ਇਹ ਰਿਪੋਰਟ ਬਣਾਈ ਸੀ ਕਿ ਕੁੱਟਮਾਰ ਹੋਈ ਨਹੀਂ। ਡੀਐਸਪੀ ਬਲਜੀਤ ਜੀ ਨੂੰ ਅਸੀਂ ਬਾਈ ਨੇਮ ਐਪਲੀਕੇਸ਼ਨਾਂ ਔਰ ਸਾਰਾ ਵੀਡੀਓ ਕਲਿੱਪ, ਫੋਟੋ, ਸਾਰਾ ਅਸੀਂ ਰਿਕਾਰਡ ਪੇਸ਼ ਕੀਤਾ। ਇਹਨਾਂ ਨੇ ਜਾਣ ਬੁੱਝ ਕੇ ਗਾਇਬ ਕਰ ਦਿੱਤਾ। ਮੇਰੇ ਕੋਲ
ਹਿਊਮਨ ਰਾਈਟਸ ਕਮਿਸ਼ਨ ਦੇ ਆਦੇਸ਼ਾਂ ਤੇ, ਇੰਟਰਿਮ ਆਰਡਰ ਤੇ ਆ ਇਨਕੁਆਇਰੀ ਰਿਪੋਰਟ ਜਿਹੜੀ ਹੋਈ ਹੈ, ਉਹ ਇਨਕੁਆਇਰੀ ਰਿਪੋਰਟ ਵੀ ਇਹਨਾਂ ਨੇ ਖੁਰਦ-ਬੁਰਦ ਕੀਤੀ।
ਜੀ। ਮੈਂ ਕਿਹਾ ਜੀ, ਇਹ ਕਹਿੰਦੇ ਅਸੀਂ ਮਨੁੱਖੀ ਅਧਿਕਾਰ ਦੇ ਆਰਡਰ ਨੂੰ ਆਰਡਰ ਨਹੀਂ ਮੰਨਦੇ, ਜਿਹਦੇ ਕਹਿੰਦੇ ਆ। ਪਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਇਸ ਪਰਿਵਾਰ ਨੂੰ, ਗਰੀਬ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ ਤੇ ਇਸ ਤਰ੍ਹਾਂ ਕਿਸੇ ਵੀ ਗਰੀਬ ਨੂੰ ਨਾ ਇੱਦਾਂ ਕੁੱਟਿਆ ਮਾਰਿਆ ਜਾਵੇ, ਨਾ ਕਿਸੇ ਗੁਰਦੁਆਰੇ 'ਚ ਕੁੱਟਿਆ ਜਾਵੇ। ਕਿਸੇ ਕੋਈ ਨਹੀਂ, ਜੇ ਨੰਗੇ ਸਿਰ ਚਲਿਆ ਗਿਆ ਤਾਂ ਵਿਚਾਰਾ ਸਿਹਤ ਠੀਕ ਨਹੀਂ ਸੀ, ਕੋਈ ਖਾਸ ਗੱਲ ਤਾਂ ਹੈ ਨਹੀਂ ਸੀਗੀ। ਪਰ ਜੋ ਤੁਸੀਂ ਅੱਜ ਇਹ ਪਰਿਵਾਰ 15 ਦਿਨ ਤੋਂ ਦਰ ਦਰ ਧੱਕੇ ਖਾ ਰਿਹਾ, ਦੱਸੋ ਮੈਨੂੰ, ਸਿਆਲ ਦਾ ਮਹੀਨਾ, ਆਪਦਾ ਘਰ ਛੱਡ ਕੇ ਜਾਣ ਨੂੰ ਕਿਹਦੀ ਜੀ ਕਰਦਾ? ਹੁਣ ਸਕੂਲ ਦੇ ਵਿੱਚੋਂ ਵਿਚਾਰੇ ਕੱਲ ਆਏ ਆ। ਠੀਕ ਹੈ, ਅੱਜ ਇਹਦੇ ਪ੍ਰਿੰਸੀਪਲ ਸਾਹਿਬ ਨੇ ਵੀ ਆਉਣਾ ਸੀ, ਟੀਚਰਾਂ ਨੇ ਆਉਣਾ ਸੀ, ਉਹਨਾਂ ਦੀ ਡਿਊਟੀ ਲੱਗੀ ਸੀ ਐਮਰਜੈਂਸੀ ਕੋਈ, ਜਿਹੜੇ ਟੀਚਰ ਨੇ ਆਉਣਾ ਸੀ ਉਹਨਾਂ ਦੇ ਕਿਸੇ ਦੇ ਡੈਥ ਹੋ ਗਈ, ਤਾਂ ਨਹੀਂ ਆ ਸਕੇ। ਤੇ ਇਸ ਕਰਕੇ ਇਹਨਾਂ ਦੇ ਪ੍ਰਿੰਸੀਪਲ ਨੇ ਰਾਬਤਾ ਕੀਤਾ। ਮੈਂ ਤਾਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਪ੍ਰਿੰਸੀਪਲ ਸਾਹਿਬ ਦਾ, ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਪੜ੍ਹਾਈ ਜਾਰੀ ਰੱਖਣ ਵਾਸਤੇ ਪਤਾ ਨਹੀਂ। ਫਿਰ ਮੈਂ ਤਰਲੋਚਨ ਡੀਐਸਪੀ ਦੇ ਰਾਹੀਂ ਔਰ ਕੰਟਰੋਲ ਰੂਮ ਦੇ ਰਾਹੀਂ ਜਿੰਨੀਆਂ ਵੀ ਕਾਲਾਂ ਕੀਤੀਆਂ ਔਨ ਰਿਕਾਰਡ ਵੀ ਜੀ ਮੈਨੂੰ ਇਹਨਾਂ ਦੇ ਪਿੰਡ ਤੋਂ ਪਤਾ ਕਰਾਇਆ ਜਾਵੇ ਵੀ ਇਹਨਾਂ ਨੂੰ ਪੁੱਛੀਏ। ਸਰਪੰਚ ਮੌਜੂਦਾ ਬੀਬੀ ਨਾਲ ਗੱਲ ਹੋਈ, ਉਹ ਕਹਿੰਦੇ ਜੀ ਇਹ ਪਰਿਵਾਰ ਕੋਈ ਮੰਦਬੁੱਧੀ ਹੈ, ਇਹ ਕਦੇ ਕਿਤੇ ਚਲ ਜਾਂਦਾ ਲੇਬਰ ਕਰਨ, ਕਦੇ ਕਿਤੇ, ਸਾਡੇ ਕੋਲ ਪੁਲਿਸ ਵਾਲੇ ਲੈ ਗਏ ਆ ਜੀ ਸਾਈਨ ਕਰਾ ਕੇ। ਮੈਂ ਕਿਹਾ ਵੀ ਸਾਈਨ ਕਾਹਦੇ ਕਰਾਏ ਆ? ਕਹਿੰਦੇ ਜੀ ਇਹ ਤਾਂ ਸਾਨੂੰ ਨਹੀਂ ਪਤਾ, ਅਸੀਂ ਅਨਪੜ੍ਹ ਹੈਗੇ ਆ। ਪਰ ਮੈਂ ਕਹਿੰਦੀ ਇਹਨਾਂ ਛੀਆਂ ਦਾ ਪਰਿਵਾਰਾਂ ਜੀਆਂ ਦਾ ਮੈਡੀਕਲ ਕਰਾਇਆ ਜਾਵੇ ਜੀ, ਵੀ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਹੈ। ਚਲੋ ਜੇ ਕੋਈ ਦੁੱਖ ਸੁੱਖ ਜ਼ਿੰਦਗੀ 'ਚ ਹਰੇਕ ਬੰਦੇ ਨੂੰ ਆਉਂਦੇ ਆ, ਜੇ ਸਰਦਾਰ ਮਲਕੀਤ ਸਿੰਘ ਵਿਚਾਰੇ ਇੰਨਾ ਵੀ ਇਹ ਪਰਿਵਾਰ ਬਹੁਤ ਸਬਰ ਵਾਲਾ ਪਰਿਵਾਰ ਆ, ਰੱਬ ਨੂੰ ਮੰਨਣ ਵਾਲਾ ਪਰਿਵਾਰ ਆ, ਸਾਹਮਣੇ ਆ, ਤੁਸੀਂ ਦੇਖ ਕੇ ਕੈਮਰਾਮੈਨ ਕਰਕੇ ਚੈੱਕ ਕੀਤਾ ਜਾਵੇ, ਪਰ ਇਸ ਤਰ੍ਹਾਂ ਨਹੀਂ ਕਿਸੇ ਗਰੀਬ ਨੂੰ ਕਰਨਾ ਚਾਹੀਦਾ ਸੀ ਜੋ ਇਹਨਾਂ ਨੇ ਕੀਤਾ। ਪਰ ਸਾਨੂੰ ਹਜੇ ਵੀ ਇਸ ਇਨਸਾਫ ਦੀ ਖਾਤਰ ਮੈਨੂੰ ਭਾਵੇਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਣਾ ਪਵੇ, ਪਰਚਾ ਦਰਜ ਕਰਾਵਾਂਗੇ। ਔਰ ਡੀਸੀ ਸਾਹਿਬ ਹੁਣਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਲਿਖਤਾ ਵੀ ਫੰਡ ਹੈ ਨਹੀਂਗਾ ਸਾਡੇ ਕੋਲੇ, ਹੈ ਤਾਂ 54 ਲੱਖ ਰੁਪਇਆ ਬਾਬਾ ਫਰੀਦ ਨੇ ਦਿੱਤਾ ਉਹਨਾਂ ਦੇ ਬਾਹਰ ਕਿਸ਼ਤੀਆਂ ਕੁਸ਼ਤੀਆਂ ਲਿਆਉਣ ਵਾਸਤੇ ਤੇ ਇਸ ਗਰੀਬ ਪਰਿਵਾਰ ਦੀ ਮਦਦ ਕਰਨ ਵਾਸਤੇ। ਬਾਬਾ ਫਰੀਦ ਦੇ ਜੋ ਵੀ ਪ੍ਰਧਾਨ ਆ, ਉਹਨਾਂ ਕੋਲ ਕੋਈ ਫੰਡ ਨਹੀਂ ਹੈਗਾ। ਮੈਂ ਤਾਂ ਸੋਚਦੀ ਆ ਵੀ ਕੋਈ ਸਾਨੂੰ ਉੱਥੋਂ ਦੀ ਕੋਈ ਕਮੇਟੀ ਹੈ ਜਿਹੜੀ ਮੌਜੂਦਾ, ਸਰਦਾਰ ਬਚਨ ਸਿੰਘ ਜੀ, ਉਹਨੂੰ ਸੰਪਰਕ ਕਰਨਾ ਜਾਂ ਉਹਨਾਂ ਦਾ ਨੰਬਰ ਮੈਨੂੰ ਮਿਲੇ, ਮੈਂ ਸੰਪਰਕ ਕਰਾਂ ਵੀ ਇਸ ਗਰੀਬ ਪਰਿਵਾਰ ਬਾਰੇ ਦੇਖੋ, ਇਹਨਾਂ ਬਾਰੇ ਸੋਚੋ ਕੁਛ ਤੁਸੀਂ। ਗੋਲਕ ਦਾ ਪੈਸਾ ਨਾ ਤਾਂ ਕਿਸ ਦਾ ਪੈਸਾ ਨਹੀਂ ਹੈ, ਗੁਰਿੰਦਰ ਮੋਹਨ ਦਾ ਪੈਸਾ ਨਹੀਂ ਹੈ, ਕਿਸੇ ਦਾ ਹੋਰ ਪੈਸਾ ਨਹੀਂ, ਉਹ ਗੋਲਕ ਦਾ ਪੈਸਾ ਹੈ ਤੇ ਗੋਲਕ ਦੇ ਪੈਸੇ ਵਿੱਚੋਂ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੁਹਾਡਾ ਫਰੀਦਕੋਟ ਜ਼ਿਲ੍ਹੇ ਦੇ ਡੀਸੀ ਸਾਹਿਬ ਜ਼ਿੰਮੇਵਾਰ ਹੈ ਪ੍ਰਸ਼ਾਸਨ, ਕਿ ਡੀਸੀ ਸਾਹਿਬ ਉਹਨਾਂ ਨੂੰ ਇਹ ਨਹੀਂ ਪਤਾ, ਐਸਐਸਪੀ ਸਾਹਿਬ ਉਹਨਾਂ ਨੂੰ ਇਹ ਨਹੀਂ ਪਤਾ, ਆਈਜੀ ਸਾਹਿਬ ਨੂੰ 10 ਤਰੀਕ ਤੋਂ ਮੈਂ ਅਨਮੋਲ ਰੀਡਰ ਰਾਹੀਂ, ਕੰਟਰੋਲ ਰੂਮ ਦੇ ਰਾਹੀਂ, ਦਫ਼ਤਰ ਦੇ ਫੋਨ ਰਾਹੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੀ, ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਇਹ ਨਹੀਂ ਪਤਾ ਸਾਡੇ ਜ਼ਿਲ੍ਹੇ ਦੇ 6 ਬੰਦੇ ਕਿੱਥੇ ਚਲੇ ਗਏ। ਇੱਕ ਤੁਸੀਂ ਦੇਖੋ ਮਨੁੱਖ ਹੈ ਕਿ ਇਹ ਵਿਚਾਰੇ ਗਰੀਬ ਹੈ, ਇਹਨਾਂ ਦੀ ਬੈਕ ਨਹੀਂ ਹੈਗੀ, ਇਸ ਲਈ ਕਿਸੇ ਨੇ ਕੀਤਾ। ਪਰ ਮੈਂ ਇਹੀ ਚਾਹੁੰਦੀ ਹਾਂ, ਅਸੀਂ ਇਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ, ਪਰ ਇਸ ਤਰ੍ਹਾਂ ਕਿਸੇ ਦੀ ਕੁੱਟਮਾਰ ਗੁਰਦੁਆਰੇ 'ਚ ਨਾ ਹੋਈ ਜਾਵੇ ਤੇ ਨਾ ਹੀ ਕਿਸੇ ਦੀ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਗੁਰਦੁਆਰੇ 'ਚ ਸਿਕਿਉਰਿਟੀ ਬਿਠਾਈ ਜਾਵੇ। ਜਿਹੜੇ ਐਡੇ ਐਡੇ ਬਰਛੇ ਲੈ ਕੇ ਖੜੇ ਆ, ਕਾਹਦੇ ਵਾਸਤੇ ਖੜੇ ਆ?
ਫਰੀਦਕੋਟ ਤੋਂ ਦੋ ਵੱਡੇ ਪੁਲਿਸ ਅਫਸਰ, ਫਰੀਦਕੋਟ ਜ਼ਿਲ੍ਹਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਔਰ ਡੀਐਸਪੀ ਅਵਤਾਰ ਸਿੰਘ, ਡੀਐਸਪੀ ਜਗਤਾਰ ਸਿੰਘ ਔਰ ਡੀਐਸਪੀ ਤਰਲੋਚਨ ਸਿੰਘ ਸਵੇਰ ਦੇ ਤੁਰੇ ਹੋਏ ਨੇ ਔਰ ਫਰੀਦਕੋਟ ਤੋਂ ਇੱਥੇ Punjab State Human Rights Commission ਅੱਜ ਇਹਨਾਂ ਨੇ ਕੋਈ ਇੱਕ ਰਿਪੋਰਟ ਦੇਣੀ ਸੀ ਹਿਊਮਨ ਰਾਈਟਸ ਤੇ।
ਜਗਤਾਰ ਸਿੰਘ।
ਡੀਐਸਪੀ ਸਾਹਿਬ, ਦੱਸਿਓ, ਇਹ Punjab State Human Rights Commission ਅੱਜ ਕੀ ਮਸਲਾ ਸੀ, ਤੁਸੀਂ ਇੰਨੀ ਦੂਰੋਂ ਤੁਰ ਕੇ ਆਏ ਹੋ?
ਇਹ ਇੱਕ ਪਰਿਵਾਰ ਸੀ, ਇਸ ਪਰਿਵਾਰ ਦਾ ਜਿਹੜੀ ਕੰਪਲੇਂਟ ਸੀਗੀ ਬਈ ਸਾਡੇ ਗੁਰਦੁਆਰਾ ਸਾਹਿਬ ਵਿੱਚ ਇਹਦੇ ਫਾਦਰ ਦੀ ਜੀ ਕੁੱਟਮਾਰ ਕੀਤੀ ਗਈ ਸੀ। ਉਹਦੇ ਸਬੰਧ ਚ ਅਸੀਂ ਜਿਹੜੀ ਕਮਿਸ਼ਨ ਸਾਹਿਬ ਵੱਲੋਂ ਹੁਕਮ ਹੋਇਆ ਸੀ, ਉਹਦੇ ਤੇ ਕਾਰਵਾਈ ਕੀਤੀ ਗਈ ਹੈ ਤੇ ਇਹਨਾਂ ਦੀ ਇੱਕ ਇਹ ਕੰਪਲੇਂਟ ਸੀ ਵੀ ਸਾਨੂੰ ਸੁਰੱਖਿਆ ਪ੍ਰੋਵਾਈਡ ਕਰਾਈ ਜਾਏ। ਮਾਨਯੋਗ ਜਸਟਿਸ ਸਾਹਿਬ ਨੇ ਅਸੀਂ ਵਿਸ਼ਵਾਸ ਦਵਾਇਆ ਵੀ ਅਸੀਂ ਇਹਨਾਂ ਦੀ ਜਿਹੜੀ ਸੁਰੱਖਿਆ ਵਾਸਤੇ ਪਾਬੰਦ ਆ, ਵੀ ਜੇਕਰ ਕੋਈ ਵੀ ਇਹਨਾਂ ਨੂੰ ਕੋਈ ਇਹੋ ਜਿਹੀ ਕੋਈ ਲੱਗੇਗੀ ਇਨ ਫਿਊਚਰ ਤੇ ਅਸੀਂ ਹਰ ਟਾਈਮ ਜਿਹੜੀ ਇਹਨਾਂ ਵਾਸਤੇ ਕਿ ਅਸੀਂ ਸਾਰੇ ਡਿਸਟ੍ਰਿਕਟ ਵਾਸਤੇ ਹੀ ਹਾਜ਼ਰ ਹਾਂ। ਸਪਲੀ ਪੁਲਿਸ ਹਰ ਤਰ੍ਹਾਂ ਦੀ ਜਿਹੜੀ ਸੁਰੱਖਿਆ ਨਾਲ ਪ੍ਰੋਵਾਈਡ ਕਰਾਈ ਹੈ ਕਿ ਜੇ ਕਿਤੇ ਇਹਨਾਂ ਨੂੰ ਕੋਈ ਲੱਗਦਾ ਹੈ ਤੇ ਅਸੀਂ ਇਹਨਾਂ ਨੂੰ ਹਰ ਟਾਈਮ ਲਿੰਕ 'ਚ ਰਹਿ ਕੇ, ਸਾਡਾ ਐਸਐਚਓ, ਅਸੀਂ ਹਰ ਟਾਈਮ ਇਸ ਪਰਿਵਾਰ ਨਾਲ ਆ, ਜੇਕਰ ਇਹਨਾਂ ਨੂੰ ਅੱਗੇ ਤੋਂ ਕੋਈ ਇਹੋ ਜਿਹੀ ਲੱਗੇਗੀ।
ਇਹ 2024 ਦਾ ਹਾਦਸਾ ਹੋਇਆ ਹੋਇਆ, ਹੁਣ ਤੱਕ ਇਹ ਕੇਸ ਚੱਲ ਰਿਹਾ। ਅੱਜ ਤੁਹਾਡਾ ਰਿਪਲਾਈ ਦੇਣਾ ਸੀ ਤੁਸੀਂ ਕਿਸੇ ਤਰੀਕੇ ਦਾ ਕਮਿਸ਼ਨ?
ਹਾਂ, ਅੱਜ ਕਮਿਸ਼ਨ ਸਾਹਿਬ ਨੇ ਜਿਹੜਾ ਬੁਲਾਇਆ ਸੀ, ਮੈਨੂੰ ਜਿਹੜਾ ਅੱਜ ਕਾਲ ਹੋਈ ਸੀ, ਸੁਰੱਖਿਆ ਸੰਬੰਧ ਚ ਕਾਲ ਹੋਈ ਸੀ ਵੀ ਇਹਨਾਂ ਦੀ ਸੁਰੱਖਿਆ ਬਾਰੇ ਵੀ ਇਹ ਪਰਿਵਾਰ ਡਰਿਆ ਹੋਇਆ, ਸਹਿਮਿਆ ਹੋਇਆ ਹੈ, ਬਈ ਉਸ ਸੰਬੰਧ 'ਚ ਉਹ ਅਸੀਂ ਵਿਸ਼ਵਾਸ ਦਵਾਇਆ ਕਮਿਸ਼ਨ।
ਤੇ ਇਹਨਾਂ ਨੇ ਬਿਆਨ ਵੀ ਦਿੱਤਾ ਹੈ ਬਈ ਦੋ ਪੁਲਿਸ ਵਾਲੇ ਜਿਹੜੇ ਆਏ ਸੀ, ਇਹਨਾਂ ਕੋਲੋਂ ਜ਼ਬਰਦਸਤੀ ਸਿਗਨੇਚਰ ਕਰਾ ਕੇ ਗਏ ਨੇ। ਜਿਹੜੇ ਲੋਕਲ ਅਕਿਊਜ਼ਡ ਨੇ, ਜਿਨ੍ਹਾਂ ਨੇ ਇਹਨਾਂ ਦੇ ਫਾਦਰ ਨੂੰ ਕੁੱਟਿਆ ਸੀ, ਕੁੜੀ ਦੇ ਫਾਦਰ ਨੂੰ, ਮਲਕੀਤ ਸਿੰਘ ਨੂੰ, ਬਈ ਉਹਨਾਂ ਤੋਂ ਵੀ ਡਰ ਹੈਗਾ। ਦੋ ਪੁਲਿਸ ਵਾਲੇ ਵੀ ਹੈਗੇ ਨੇ ਜਿਨ੍ਹਾਂ ਨੂੰ ਇਹ ਪਛਾਣਦੇ ਨਹੀਂ ਔਰ ਜਿਹੜੇ ਲੋਕ ਨੇ, ਜਿਹੜੇ ਅਕਿਊਜ਼ਡ ਨੇ, ਦੋਸ਼ੀ ਨੇ, ਇਹਨਾਂ ਸਾਰੇ ਤੋਂ ਡਰ ਹੈ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਹੁਣ ਦੇਖੋ, ਇਸ 'ਚ ਵੀ ਅਸੀਂ ਜੋ ਜੇ ਇਹਨਾਂ ਨੂੰ ਸਾਨੂੰ ਲੱਗੇਗਾ ਬਈ ਜੇ ਕਿਸੇ ਤੋਂ ਇਹਨਾਂ ਤੋਂ ਜ਼ਬਰਦਸਤੀ ਕੋਈ ਸਾਈਨ ਕਰਾਏਗਾ ਨਾ, ਦੇਖੋ ਉਹ ਵੀ ਕਾਰਵਾਈ ਹੋਏਗੀ। ਪਰ ਇਹੋ ਜਿਹਾ ਅਜੇ ਤੱਕ ਸਾਡੇ ਕੋਲ ਮਾਮਲਾ ਸਾਹਮਣੇ ਨਹੀਂ ਆਇਆ ਵੀ ਕੋਈ ਇਹਨਾਂ ਦਾ ਕੋਈ ਜ਼ਬਰਦਸਤੀ ਜਾਂ ਇਸ ਪਰਿਵਾਰ ਨਾਲ ਕੋਈ ਪੁਲਿਸ ਦਾ ਕੋਈ ਡਿਸਪਿਊਟ ਜਾਂ ਕਿਸੇ ਤਰ੍ਹਾਂ ਦਾ ਪੁਲਿਸ ਨੂੰ ਜਾਂ ਇਹਨਾਂ ਤੇ ਕੋਈ ਨਹੀਂ। ਇਹ ਇੱਕ ਬਹੁਤ ਹੀ ਇਨੋਸੈਂਟ ਪਰਿਵਾਰ ਹੈ। ਅਸੀਂ ਹਰ ਟਾਈਮ ਇਸ ਪਰਿਵਾਰ ਦੇ ਨਾਲ ਹਾਂ।
ਇਨੋਸੈਂਟ ਪਰਿਵਾਰ ਹੈ। Thank you, ਧੰਨਵਾਦ ਤੁਹਾਡਾ ਬਹੁਤ। ਸਾਡੇ ਨਾਲ ਨੇ ਰਿਟਾਇਰਡ ਸੈਸ਼ਨ ਜੱਜ ਕਰਨੈਲ ਸਿੰਘ ਜੀ, ਇਸ ਵੇਲੇ ਵਕਾਲਤ ਕਰ ਰਹੇ ਨੇ ਇਸ ਗਰੀਬ ਪਰਿਵਾਰ ਦੀ। ਇਹਨਾਂ ਨੇ ਅੰਦਰ ਪੈਰਵਾਈ ਕੀਤੀ Punjab State Human Rights Commission। ਤੁਹਾਡੀ ਜੱਜ ਸਾਹਿਬ, ਤੁਹਾਡੀ ਸਾਰੀ ਗੱਲ ਕੀ ਸਮਝ ਆਉਂਦੀ ਹੈ?
ਦੇਖੋ, ਪੁਲਿਸ ਜਿਹੜੀ ਹੈਗੀ ਆ, ਪੁਲਿਸ ਪਬਲਿਕ ਦੀ ਸੁਰੱਖਿਆ ਵਾਸਤੇ ਹੈ। ਮਨੁੱਖੀ ਅਧਿਕਾਰ ਕਮਿਸ਼ਨ ਜੋ ਹੈਗਾ, ਇਹ ਵੀ ਪਬਲਿਕ ਦੇ ਅਧਿਕਾਰਾਂ ਦੀ ਸੇਫਟੀ ਕਰਨੀ ਹੈ ਇਹਨਾਂ ਨੇ। ਮੈਨੂੰ ਬੜੀ ਡਿਟੇਲ ਦਾ ਨਹੀਂ ਪਤਾ, ਜਿਵੇਂ ਸੁਣਿਆ ਕਿ 2024 ਦੇ ਵਿੱਚ ਇਹ ਲੜਕੀ ਤੇ ਇਹਦਾ ਫਾਦਰ ਗੁਰਦੁਆਰਾ ਸਾਹਿਬ ਟਿੱਲੇ ਤੇ ਆਏ ਨੇ ਮੱਥਾ ਟੇਕਣ। ਡਿਊਰਿੰਗ that period ਇਹ ਹੈਪਨਿੰਗ ਹੋਈ ਹੈ। ਮੈਂ ਤਾਂ ਇਹ ਕਹੂੰਗਾ, ਜੇ ਗੁਰੂ ਘਰ ਦੇ ਵਿੱਚ, ਚਾਹੇ ਉਹ ਟਿੱਲਾ ਦਰਗਾਹ ਦਾ ਹੈਗਾ ਜਾਂ ਗੁਰੂ ਘਰ ਹੈ, ਗੁਰਦੁਆਰਾ ਹੈਗਾ, ਸਾਡੇ ਗੁਰਦੁਆਰਾ ਦੇ ਰਖਵਾਲੇ ਕਹਿ ਲਓ ਜਾਂ ਸੇਵਾਦਾਰ ਕਹਿ ਲਓ, ਉਹਨਾਂ ਦਾ ਇੱਕ ਫਰਜ਼ ਬਣਦਾ ਕਿ ਜੇ ਅਨਾੜੀ ਆ ਜੇ ਕਿ ਗੁਰੂ ਘਰ ਚ ਅੰਦਰ ਕੇ ਪ੍ਰਵੇਸ਼ ਕਿਵੇਂ ਕਰਨਾ, ਤਾਂ ਉਹਨੂੰ ਸਿੱਖਿਆ ਦੇਣੀ, ਉਹਨੂੰ ਕੱਪੜਾ ਦੇਣਾ, ਸਿਰ ਢੱਕਣਾ, ਇਹ ਸਾਡੇ ਗੁਰਦੁਆਰੇ ਦੇ ਵਿੱਚ ਜਿਹੜੇ ਅਸੀਂ ਸੇਵਾਦਾਰ ਕਹਾਉਣੇ ਆ, ਉਹਨਾਂ ਦਾ ਫਰਜ਼ ਬਣਦਾ ਹੈਗਾ। ਪਹਿਲੀ ਗੱਲ ਤਾਂ ਜੇ ਸਿਰ ਢੱਕਿਆ ਨਹੀਂ ਸੀਗਾ ਤਾਂ ਉਹਦਾ ਫਰਜ਼ ਬਣਦਾ ਸੀ ਵੀ ਭਾਈ ਛੋਟੇ ਵੀਰ, ਬ੍ਰਦਰ, ਕੁਛ ਵੀ ਕਹਿ ਕੇ ਤੂੰ ਸਿਰ ਤੇ ਕੱਪੜਾ ਲੈ ਲੈ। ਜੇ ਫਿਰ ਵੀ ਇਹ ਸਧਾਰਨ ਹੈ ਜਾਂ ਡਿਪਰੈਸ਼ਨ 'ਚ ਹੈਗਾ ਤਾਂ ਅਸੀਂ ਇਹਨੂੰ ਸੁਧਾਰਨਾ ਹੈਗਾ। ਗਾਂਹ ਥਾਣੇ ਲਿਜਾਣਾ, ਕੁੱਟਮਾਰ ਕਰਨੀ, ਉਹ ਵਿਸ਼ਾ ਪੁਲਿਸ ਦਾ ਹੈਗਾ ਜਾਂ ਕਾਨੂੰਨ ਦਾ ਹੈਗਾ।
ਗੱਲ ਹੈ ਅਪ੍ਰੈਲ 2024 ਦੀ, ਜਦੋਂ ਮਲਕੀਤ ਸਿੰਘ ਸਿਰ ਤੇ ਰੁਮਾਲ ਰੱਖਣਾ ਜਾਂ ਸਿਰ ਢੱਕਣਾ ਜਾਂ ਪਰਨਾ ਬੰਨ੍ਹਣਾ ਭੁੱਲ ਗਏ ਔਰ ਇਹਨਾਂ ਨੇ ਜਾ ਕੇ ਬਾਬਾ ਫਰੀਦ, ਜਿਹੜਾ ਸ਼ੇਖ ਬਾਬਾ ਫਰੀਦ ਦਾ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਹੈ ਫਰੀਦਕੋਟ ਦਾ, ਉੱਥੇ ਜਾ ਕੇ ਮੱਥਾ ਟੇਕਿਆ। ਟਿੱਲਾ ਬਾਬਾ ਫਰੀਦ ਗੁਰਦੁਆਰੇ ਦੇ ਸੇਵਾਦਾਰਾਂ ਨੇ ਫਿਰ ਇਹਨਾਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ, ਘੜੀਸ ਕੇ ਗੁਰਦੁਆਰੇ ਤੋਂ ਬਾਹਰ ਵੀ ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਪੁਲਿਸ ਨੂੰ ਦਿੱਤਾ ਤੇ ਪੁਲਿਸ ਨੇ ਵੀ ਇਹਨਾਂ ਦੀ ਕੁੱਟਮਾਰ ਕੀਤੀ। ਮਲਕੀਤ ਸਿੰਘ ਜੀ ਨਾਲ ਅਸੀਂ ਗੱਲਬਾਤ ਕਰਾਂਗੇ। ਤੁਸੀਂ ਸੱਟਾਂ ਤੁਹਾਡੀਆਂ ਕਿੱਥੇ ਕਿੱਥੇ ਲੱਗੀਆਂ ਸੀ ਜਦੋਂ ਤੁਹਾਨੂੰ ਕੁੱਟਮਾਰ ਹੋਈ ਹੈ ਸਾਰੀ?
ਇਹਨਾਂ ਨੂੰ ਪਤਾ ਹੀ ਨਹੀਂ ਕਿੱਥੇ ਕਿੱਥੇ ਮਾਰਨਾ, ਮੈਨੂੰ ਤਾਂ ਕੋਈ ਪਤਾ ਹੀ ਨਹੀਂ ਲੱਗਾ ਕਿ ਬੇਹੋਸ਼ ਹੋ ਗਿਆ ਮੈਂ ਤਾਂ।
ਬੇਹੋਸ਼ ਹੋ ਗਏ ਤੁਸੀਂ?
ਹਾਂਜੀ, ਫਿਰ ਮੇਰੀ ਲੜਕੀ ਨੇ ਕੀਤਾ।
ਬੇਹੋਸ਼ ਹੋਏ। ਲੜਕੀ ਤੁਹਾਡੇ ਨਾਲ ਸੀ?
ਹਾਂਜੀ।
ਕਿਹੜੀ ਲੜਕੀ ਸੀ ਤੁਹਾਡੇ ਨਾਲ?
ਸਤਵੀਰ ਕੌਰ।
ਸਤਵੀਰ ਕੌਰ। ਤੇ ਇਹ ਗੱਲ ਕੀ ਹੋਈ ਸੀ, ਕਿਸ ਤਰ੍ਹਾਂ ਸ਼ੁਰੂ ਹੋਈ ਸੀ?
ਗੱਲ ਕੁਛ ਹੋਣੀ ਜੀ, ਮੱਥਾ ਟੇਕਣ ਗਏ ਸੀ ਬਸ।
ਅੱਛਾ
ਤੇ ਮੇਰਾ ਸਿਰ ਨੰਗਾ ਸੀਗਾ।
ਜੀ।
ਬਸ ਸਿਰ ਨੰਗੇ ਤੋਂ ਹੀ ਕੁੱਟਣ ਲੱਗ ਪਏ।
ਉਹਨਾਂ ਨੇ ਤੁਹਾਨੂੰ ਰੁਮਾਲ ਨਹੀਂ ਦਿੱਤਾ ਜਾਂ ਕੋਈ ਪਰਨਾ ਨਹੀਂ ਦਿੱਤਾ ਵੀ ਤੂੰ ਸਿਰ ਢੱਕ ਲਾ?
ਨਹੀਂ, ਕੁਛ ਨਹੀਂ।
ਸਿੱਧਾ ਹੀ ਕੁੱਟਣਾ ਸ਼ੁਰੂ ਕਰਤਾ ਫੜ ਕੇ। ਸਤਵੀਰ ਬੇਟੇ, ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ?
10ਵੀਂ ਕਲਾਸ।
10ਵੀਂ ਚ। ਤੁਸੀਂ ਦੱਸੋ, ਗੁਰਦੁਆਰੇ ਦੇ ਬਾਹਰ ਤੁਹਾਡੇ ਪਿਤਾ ਜੀ ਨਾਲ ਕੀ ਕੁਝ ਹੋਇਆ ਔਰ ਉਸ ਤੋਂ ਬਾਅਦ ਥਾਣੇ ਕੀ ਕੁਝ ਹੋਇਆ?
ਸਰ, ਪਹਿਲਾਂ ਤਾਂ ਵੀ ਮੋਟਰਸਾਈਕਲ ਤੋਂ ਜਦੋਂ ਡੈਡੀ ਨੇ ਛਾਲ ਮਾਰੀ, ਇਹ ਤੋਂ ਬਾਅਦ ਨੰਗੇ ਸਿਰੋਂ ਮੱਥਾ ਟੇਕਣ ਲੱਗ ਗਏ ਤੇ ਉੱਥੋਂ ਦੇ ਮੌਜੂਦ ਸੇਵਾਦਾਰਾਂ ਨੇ ਡੈਡੀ ਨੂੰ ਪਹਿਲਾਂ ਤਾਂ ਫੜਿਆ, ਇਹ ਤੋਂ ਬਾਅਦ ਘਸੀੜਦੇ ਹੋਏ ਗੁਰਦੁਆਰੇ ਦੇ ਹਾਲ 'ਚ ਲੈ ਗਏ ਤੇ ਉੱਥੇ ਵੀ ਕੁੱਟਮਾਰ ਕੀਤੀ। ਫਿਰ ਉਹਨਾਂ ਨੇ ਕਤਵਾਲੀ 'ਚ ਫੜਾਤਾ, ਕਤਵਾਲੀ ਵਾਲਿਆਂ ਨੇ DSP Shamsher ਤੇ ਉਹਨਾਂ ਨੇ ਕੁੱਟਮਾਰ ਕੀਤੀ।
ਡੈਡੀ ਨਾਲ ਤੁਸੀਂ ਵੀ ਉੱਥੇ ਹੀ ਸੀ?
ਹਾਂਜੀ, ਤੇ ਜਦੋਂ ਫਿਰ ਮੈਂ ਚੀਕਾਂ ਮਾਰਦੀ ਸੀਗੀ ਵੀ ਤੁਸੀਂ ਮੇਰੇ ਡੈਡੀ ਨੂੰ ਕਾਹਤੋਂ ਕੁੱਟਦੇ ਆ, ਫਿਰ ਉਹਨਾਂ ਨੇ ਮੈਨੂੰ ਕਤਵਾਲੀ 'ਚੋਂ ਬਾਹਰ ਕੱਢਤਾ।
ਫਿਰ ਉਸ ਤੋਂ ਬਾਅਦ ਕਿੰਨੀਆਂ ਕੁ ਸੱਟਾਂ ਲੱਗੀਆਂ ਜਦੋਂ ਬੇਹੋਸ਼ ਹੋਏ? ਪਹਿਲਾਂ ਬੇਹੋਸ਼ ਹੋਣ ਤੋਂ ਬਾਅਦ ਥਾਣੇ ਦੁਬਾਰਾ ਕੁੱਟਿਆ?
ਨਹੀਂ, ਵੀ ਪਹਿਲਾਂ ਹੋ ਗਏ ਸੀਗੇ ਬੇਹੋਸ਼ ਕਤਵਾਲੀ 'ਚ ਤੇ ਇਹ ਤੋਂ ਬਾਅਦ ਫਿਰ ਲੈ ਕੇ ਗਏ ਸੀਗੇ।
ਮੈਡਮ ਕੁਲਿੰਦਰ ਕੌਰ ਬਰਾੜ ਨੇ ਆਪਣੀ ਰਿਪੋਰਟ 'ਚ ਔਰ Story Talk ਨੂੰ ਇਹ ਵੀ ਦੱਸਿਆ ਕਿ ਜਿਹੜਾ ਪਰਿਵਾਰ ਲੁਕਦਾ ਫਿਰਦਾ ਸੀ ਪੁਲਿਸ ਤੋਂ ਡਰਦਾ, ਕਿਵੇਂ ਇਹਨਾਂ ਲੜਕੀਆਂ ਨੂੰ ਸਕੂਲ ਵਾਲਿਆਂ ਨੇ, ਸਰਕਾਰੀ ਸਕੂਲ 'ਚ ਪੜ੍ਹਦੀਆਂ ਨੇ, ਇੱਕ 10ਵੀਂ ਕਲਾਸ ਪੜ੍ਹਦੀ ਹੈ ਤੇ ਇੱਕ 9ਵੀਂ ਕਲਾਸ ਕੁੜੀ ਪੜ੍ਹਦੀ ਹੈ। ਇਹ ਬੇਟੇ, ਤੁਸੀਂ ਦੱਸੋ, ਜਦੋਂ ਤੁਹਾਨੂੰ ਘਰ ਛੱਡਣਾ ਪਿਆ ਪੁਲਿਸ ਤੋਂ ਡਰਦੇ ਮਾਰੇ ਤੇ ਤੁਸੀਂ ਸਕੂਲ ਕਿਵੇਂ ਪਹੁੰਚੇ?
ਅਸੀਂ ਸਕੂਲ ਗੋਪਾਲ ਸਰਾਂ ਦੀ ਮੌਜੂਦਗੀ ਵਿੱਚ ਪਹੁੰਚੇ।
ਗੋਪਾਲ ਤੁਹਾਡੇ ਪ੍ਰਿੰਸੀਪਲ ਸਨ?
ਹਾਂਜੀ।
ਅੱਛਾ, ਉਹਨਾਂ ਨੇ ਕਿਵੇਂ ਮਦਦ ਕੀਤੀ ਤੁਹਾਡੀ, ਕੀ ਕਿਹਾ?
ਅਸੀਂ ਫਿਰੋਜ਼ਪੁਰ ਚੱਲ ਗਏ ਸੀਗੇ ਤੇ ਉਹਨਾਂ ਨੇ ਫਿਰ ਲੋਕੇਸ਼ਨ ਰਾਹੀਂ ਸਾਡੇ ਨਾਲ ਸੰਪਰਕ ਕੀਤਾ ਤੇ ਫਿਰ ਸਾਨੂੰ ਉੱਥੋਂ ਲੈ ਕੇ ਆਏ ਤੇ ਉਹਨਾਂ ਨੇ ਸਾਨੂੰ ਇਹ ਵੀ ਗਰੰਟੀ ਦਿੱਤੀ ਵੀ ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਹੋਵੇਗਾ, ਜਾਨੀ ਮਾਨੀ ਕੋਈ ਵੀ ਨੁਕਸਾਨ।
ਕੋਈ ਵੀ ਨਹੀਂ। ਤੇ ਕਿੰਨੀ ਦੇਰ ਰਹੇ ਤੁਸੀਂ ਸਕੂਲ 'ਚ, ਕਿੰਨੇ ਦਿਨ ਰਹੇ?
3 ਦਿਨ।
3 ਰਾਤਾਂ ਰਹੇ ਸਕੂਲ 'ਚ ਹੀ ਰਹੇ ਔਰ ਦਿਨੇ ਉੱਥੇ ਸਕੂਲ 'ਚ ਹੀ ਪੜ੍ਹਦੇ ਸੀ?
ਹਾਂਜੀ, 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 ਪੱਖੀ ਕਲਾਂ ਸਕੂਲ।
ਸਰਕਾਰੀ ਸਕੂਲ ਫਰੀਦਕੋਟ? ਇਹ ਕਹਾਣੀ ਹੈ ਮਲਕੀਤ ਸਿੰਘ ਦੇ ਗਰੀਬ ਪਰਿਵਾਰ ਦੀ। ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਪਹਿਲਾਂ ਤਾਂ ਸਿਰ ਨਾ ਢੱਕਣ ਕਰਕੇ ਕਿਸ ਤਰ੍ਹਾਂ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਨੇ ਇਹਨਾਂ ਨੂੰ ਕੁੱਟਿਆ ਔਰ ਉਸ ਤੋਂ ਬਾਅਦ ਥਾਣੇ ਪੁਲਿਸ ਨੇ ਲਿਜਾ ਕੇ DSP rank ਦੇ ਇੱਕ ਅਫਸਰ ਨੇ ਇਹਨਾਂ ਨੂੰ ਥਾਣੇ 'ਚ ਕਿਵੇਂ ਕੁੱਟਿਆ ਔਰ ਉਸ ਤੋਂ ਬਾਅਦ ਹਸਪਤਾਲ ਵੀ ਨਹੀਂ ਲੈ ਕੇ ਗਏ। ਬਾਕੀ ਸਾਰੀ ਕਹਾਣੀ ਤੁਸੀਂ ਮੈਡਮ ਬਰਾੜ ਦੇ ਰਾਹੀਂ ਸੁਣੀ ਔਰ ਮਲਕੀਤ ਸਿੰਘ ਨੇ ਤੁਹਾਨੂੰ ਦੱਸਿਆ। ਮਲਕੀਤ ਸਿੰਘ ਦੀ ਲੜਕੀ ਜਿਹੜੀ 10ਵੀਂ ਕਲਾਸ ਪੜ੍ਹਦੀ ਹੈ, ਇਹਨਾਂ ਨੇ ਵੀ ਦੱਸਿਆ ਇਹ ਕਿਵੇਂ ਪੁਲਿਸ ਤੋਂ ਡਰ ਕੇ ਕਿਵੇਂ ਇਹ ਘਰ ਛੱਡ ਕੇ ਇਹਨਾਂ ਨੂੰ ਭੱਜਣਾ ਪਿਆ ਤੇ ਅੱਜ ਇਸ ਵੇਲੇ ਹਿਊਮਨ ਰਾਈਟਸ ਕਮਿਸ਼ਨ ਕਿਵੇਂ ਪੇਸ਼ ਹੋਏ। ਮੈਂ Story Talk ਚੈਨਲ ਤੋਂ Prabhjit Singh. ਜੇ ਤੁਹਾਨੂੰ ਇਹ ਗੱਲਬਾਤ ਵਾਜਬ ਲੱਗੀ ਤਾਂ ਇਸ ਨੂੰ ਲਾਈਕ ਕਰੋ ਔਰ Story Talk ਚੈਨਲ ਨੂੰ subscribe ਵੀ ਕਰੋ ਔਰ ਇਹ ਸਟੋਰੀ, ਇਹ ਕਹਾਣੀ ਨੂੰ ਅੱਗੇ ਸ਼ੇਅਰ ਵੀ ਕਰੋ ਤਾਂ ਕਿ ਵੱਧ ਤੋਂ ਵੱਧ ਲੋਕ ਜਾਣ ਸਕਣ ਕਿ ਸਾਡੀ ਸਟੇਟ ਦੀ ਜਿਹੜੀ ਪੁਲਿਸ ਹੈ ਔਰ ਜਿਹੜੇ ਮਨੁੱਖੀ ਅਧਿਕਾਰਾਂ ਦਾ ਜਿਹੜਾ ਘਾਣ ਹੈ, ਜੇ ਕਿਸੇ ਨਾਲ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਜ਼ਿਆਦਤੀ ਹੁੰਦੀ ਹੈ ਤੇ ਉਹ Punjab State Human Rights Commission Chandigarh ਦਫ਼ਤਰ ਹੈ, ਪੁਲਿਸ ਦੇ ਰਾਹੀਂ ਜਾਂ ਕਿਸੇ ਵਕੀਲ ਦੇ ਰਾਹੀਂ ਜਾਂ ਕਿਸੇ ਸਿਆਣੇ ਦੇ ਰਾਹੀਂ ਕੋਈ ਇਸ ਤਰ੍ਹਾਂ ਦੀ ਕਿਸੇ ਨਾਲ ਜ਼ਿਆਦਤੀ ਹੁੰਦੀ ਹੈ ਤੇ Punjab State Human Right Commission ਇੱਕ ਇਹੋ ਜਿਹੀ ਥਾਂ ਹੈ ਜਿੱਥੇ ਉਹ ਆਪਣੀ ਦਰਖਾਸਤ ਪਾ ਸਕਦੇ ਨੇ ਜੇ ਪੁਲਿਸ ਤੋਂ ਵੀ ਲੋਕ ਤੰਗ ਨੇ। ਮੈਂ Prabhjit Singh, Story Talk channel ਤੋਂ, ਸਤਿ ਸ਼੍ਰੀ ਅਕਾਲ।